ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਤੁਹਾਡੇ? ਸੋ ਅੱਜ ਤੁਹਾਨੂੰ ਦੱਸਦੇ ਆਂ ਬਈ ਆਪਾਂ ਕਿੱਥੇ ਚੱਲੀ ਜਾਂਦੇ ਆ। ਆਪਾਂ ਚੱਲਦੇ ਆ ਬਈ ਰੰਗੀ ਦੇ ਮੱਲ ਸਿੰਘ ਵਾਲੇ ਵੱਡੇ ਵੱਡੇ ਪਲਾਟਾਂ 'ਚ ਆਪਣੀ ਮਸ਼ੀਨ ਚੱਲੀ ਜਾਂਦੀ ਅੱਜ। ਪੰਜਾਹ ਪੰਜਾਹ ਕਿੱਲਿਆਂ ਦਾ ਟੱਕ ਆ ਬਈ ਉਰੇ, ਪੰਜਾਹ ਕਿੱਲਿਆਂ ਦੇ ਟੱਕ ਚੱਲੀ ਜਾਂਦੀ ਅੱਜ ਆਪਣੀ ਰਾਣੀ ਚੌਦਾਂ ਮਾਡਲ। ਦੱਸਦੇ ਆ ਤੁਹਾਨੂੰ ਕਿੱਡੇ ਕਿੱਡੇ ਦਿਖਾਉਣੇ ਨਾਲੇ ਕਿੱਡੇ ਕਿੱਡੇ ਟੱਕ ਨੇ ਉਰੇ, ਚਾਰ ਚਾਰ ਪੰਜ ਪੰਜ ਕਿੱਲਿਆਂ ਦੇ, ਤੇ ਇੱਕ ਅਠਾਰਾਂ ਕਿੱਲਿਆਂ ਦਾ ਘੇਰਾ ਵੀ ਦਿਖਾਉਣਾ ਤੁਹਾਨੂੰ। ਤੇ ਟੱਕਾਂ 'ਚ ਵੱਡੇ ਵੱਡੇ ਟੱਕ ਨੇ ਬਾਈ ਉਰੇ, ਪੰਜਾਹ ਕਿੱਲਿਆਂ ਦਾ ਟੱਕ ਆ ਇਕੱਠਾ, ਤੇ ਆਹ ਵੜਤਾ ਸਾਰਾ ਤੇ ਲੱਗ ਰਹੀ ਹੁਣ ਦੂਜੇ ਟੱਕ 'ਚ ਮਸ਼ੀਨ। ਐਡੇ ਐਡੇ ਟੱਕਾਂ 'ਚ ਹੀ ਨਜ਼ਾਰਾ ਆਉਂਦਾ ਬਾਈ ਵੱਢਣ ਦਾ, ਤਿੰਨ ਤਿੰਨ ਚਾਰ ਚਾਰ ਕਿੱਲਿਆਂ ਦੇ ਪਟੇ। ਤੇ ਉਹ ਸਾਹਮਣੇ ਬਾਈ ਅਠਾਰਾਂ ਕਿੱਲਿਆਂ ਦਾ ਪਟਾ ਉਹ, ਤੇ ਉਹ ਸਾਹਮਣੇ ਅਠਾਰਾਂ ਕਿੱਲਿਆਂ ਦਾ ਪਟਾ ਉਹ, ਤੇ ਉਹ ਮੰਨ ਲਾ ਦੋ ਕਰਕੇ ਵੱਢਦੇ ਨੇ। ਉਹ ਦਸ ਕਿੱਲਿਆਂ ਦਾ ਵੱਢਿਆ ਗਿਆ ਮੰਨ ਲਾ, ਤੇ ਅੱਠ ਕਿੱਲੇ ਰਹਿ ਗਏ, ਉਹ ਫੇਰ ਲਾਵਾਂਗੇ ਸ਼ਾਮ ਜੇ ਨੂੰ, ਵੀ ਰਾਤ ਨੂੰ ਇੱਕ ਘੇਰੇ 'ਚ ਚੱਲੀ ਜਾਊਗੀ। ਚੱਲ ਅੱਠ ਕਿੱਲਿਆਂ ਦੇ ਇਹ ਲੰਬੇ ਪੱਟਿਆਂ 'ਚ ਨਜ਼ਾਰਾ ਬਾਈ ਮੱਲ ਸਿੰਘ ਵਾਲਿਆ ਰੰਗੀ ਦੇ। ਪੰਜਾਹ ਸੱਠ ਕਿੱਲੇ ਨੇ ਇੱਕ ਥਾਂ ਵੀ ਬਾਈ। ਤੇ ਚੱਲ ਰਹੀ ਆ ਆਪਣੀ ਚੌਦਾਂ ਮਾਡਲ, ਉਹ ਜਸ ਤਿਆਰ ਤੁਰ ਹੋ ਕੇ ਚਲਾਊਗਾ ਹੁਣ। ਆਹ ਕੁਛ ਵੜਤੇ ਕਿੱਲੇ, ਇੱਕ ਰਾਤ ਅਸੀਂ ਪਹਿਲਾਂ ਲਾ ਗਏ ਸੀ ਉਰੇ। ਤੇ ਮੌਸਮ ਬਾਈ ਅੱਜ ਫੇਰ ਖਰਾਬ ਹੋ ਰਿਹਾ ਯਾਰ, ਮੌਸਮ ਦੇਖੋ ਭਰਾਊ ਕਰ ਰੱਖਿਆ। ਮੌਸਮ ਦੇ ਕਾਰਨ ਛੇਤੀ ਮਸ਼ੀਨ ਤੇਜ਼ੀ ਹੋ ਰਹੀ ਹੈ ਵੱਢਣ ਦੀ, ਵੀ ਵੱਢ ਲਾਂਗੇ। ਵੱਢ ਕੇ ਕੋਠਾ, ਟਰਾਲੀਆਂ ਵੱਡੀਆਂ ਵੱਡੀਆਂ ਟਰਾਲੀਆਂ ਨੇ ਬਾਈਆਂ ਦੇ, ਤੇ ਵੱਡੀਆਂ ਵੱਡੀਆਂ ਟਰਾਲੀਆਂ ਨੇ, ਵੱਡੇ ਵੱਡੇ ਟੱਕ ਨੇ। ਚਲਾਤੀ ਉਹ ਜੱਸ ਨੇ। ਇਹ ਵੱਡੇ ਟੱਕਾਂ ਦੀ ਨਜ਼ਾਰਾ ਬਈ, ਛੋਟੇ ਟੱਕਾਂ 'ਚ ਮੰਨ ਲੈ ਮਸ਼ੀਨ ਨੂੰ ਟਾਈਮ ਲੱਗਦਾ। ਤੇ ਇੱਥੇ ਨੇ ਚਾਰ ਚਾਰ ਪੰਜ ਪੰਜ ਕਿੱਲਿਆਂ ਦੇ ਘੇਰੇ, ਉਹ ਕਿੱਲਾ ਉਹ ਘੇਰਾ ਬਈ ਅਠਾਰਾਂ ਕਿੱਲਿਆਂ ਦਾ ਐ ਲੰਬਾ, ਉਹ ਉੱਥੇ ਤੱਕ ਵਗ ਜਾਂਦਾ ਬਈ। ਇਹ ਇਹ ਅਠਾਰਾਂ ਕਿੱਲਿਆਂ ਨੇ, ਇਹਨੂੰ ਮਤਲਬ ਦੋ ਵਾਰੀ ਕਰਕੇ ਵੱਢਦੇ ਨੇ, ਦਸ ਕਿੱਲਿਆਂ ਦਾ ਅੱਡ ਤੇ ਅੱਠ ਕਿੱਲਿਆਂ ਦਾ ਅੱਡ ਵੱਢਦੇ ਨੇ। ਇਹਦੇ ਕਰਕੇ ਬਈ ਚੱਲ ਪਈ ਆਪਣੀ ਰਾਣੀ, ਲੰਬੇ ਲੰਬੇ ਟੱਕਾਂ 'ਚ ਚੱਲੂ ਪਈ ਅੱਜ ਰਾਤ ਭਰ। ਮੌਸਮ ਖਰਾਬ ਕਰਕੇ ਥੋੜ੍ਹਾ ਜਿਹਾ ਤੇਜ਼ੀ ਚੱਲ ਰਹੀ ਹੈ। ਮੌਸਮ ਨੇ ਬਹੁਤ ਦਿੱਕਤ ਦੇ ਰੱਖੀ ਆ ਬਈ ਐਤਕੀ, ਤੇ ਨਾ ਕਣਕਾਂ ਪੂਰੀਆਂ ਆਉਣ ਦਿੰਦਾ। ਜੇ ਮਾੜੀ ਮੋਟੀ ਧੁੱਪ ਕੱਢਦਾ ਤਾਂ ਦੂਜੇ ਦੋ ਦਿਨ ਹੋ ਗਏ ਧੁੱਪ ਵਧੀਆ ਲੱਗੀ ਸੁਣ, ਤੇ ਅੱਜ ਫੇਰ ਬੱਦਲਬਾਈ ਕਰ ਲਈ। ਦੇਖੋ ਹੁਣ ਕੀ ਸੁਭਾਵਨਾ, ਰੱਬ ਦੇ ਮੂਹਰੇ ਕੋਈ ਬਈ ਉਹ ਨਹੀਂ ਹੈਗਾ ਹਨਾ, ਰੱਬ ਦੇ ਨਾ ਰੱਬ ਨੂੰ ਕੋਈ ਰੋਕ ਸਕਦਾ, ਜਿਹੜਾ ਕੁਛ ਕਰਨਾ ਇਹਨੇ ਕਰਨਾ, ਜਾਦੂ ਆਉਂਦਾ।
ਜਾਦੂ ਦਾ ਜਾਦੂ ਹੈਂ। ਮੌਸਮ ਦੀ ਬਹੁਤ ਦਿੱਕਤ ਆ ਬਾਈ, ਮੌਸਮ ਐਤਕੀ ਸਾਫ਼ ਹੀ ਨਹੀਂ ਹੋਇਆ, ਤਾਂ ਹੀ ਕਰਕੇ ਮੰਨ ਲੈ ਮਸ਼ੀਨਾਂ ਸਾਡੀ ਬਈ ਚਾਰ ਪੰਜ ਘੰਟੇ ਮਸ਼ੀਨ ਖੜੀ ਸੀ, ਹੁਣ ਚੱਲੀ ਆ ਵੀ ਮੰਨ ਲੈ ਰਾਤ ਨੂੰ ਵਢਾਉਂਦੇ ਨੇ ਲੋਕ ਵੀ ਤੂੜੀ ਹੋ ਜੂਗੀ। ਤੇ ਮੌਸਮ ਠੰਡਾ ਬਈ, ਠੰਡੇ ਕਰਕੇ ਥੋੜ੍ਹੀ ਜਿਹੀ ਦਿੱਕਤ ਪੈਂਦੀ ਆ। ਐਤਕੀ ਸਮਾਰ ਕੇ ਜੇ ਪੱਖੀ ਨਹੀਂ ਕੰਮ ਐਂ ਚੱਲੀ ਜਾਂਦਾ ਰੈਲਾ ਆ। ਗਿਆਰਾਂ ਤਰੀਕ ਦੀ ਮਸ਼ੀਨ ਚੱਲੀ ਹੋਈ ਹੈ ਤੇ ਗਿਆਰਾਂ ਤਰੀਕ ਦੀ ਮਸ਼ੀਨ ਚੱਲੀ ਹੋਈ ਹੈ, ਅੱਜ ਦੇਖ ਲਓ ਸਤਾਰਾਂ ਤਰੀਕ ਹੋ ਗਈ ਬਈ। ਤੇ ਐਂ ਬਸ ਵੀਹ ਵੀਹ ਪੱਚੀ ਪੱਚੀ ਕਿੱਲੇ ਜਾਂ ਰਾਤ ਦੀ ਮਤਲਬ ਪੰਜ ਤਿੰਨ ਰਾਤ ਤਿੰਨ ਚਾਰ ਰਾਤਾਂ ਹੋ ਗਈਆਂ ਚੱਲਦੀ ਨੂੰ। ਰਾਤ ਨੂੰ ਵੀ ਬਹੁਤ ਚੱਲਦੀ ਹੈ ਤੇ ਰਾਤ ਨੂੰ ਮੰਨ ਲਾ ਮਸ਼ੀਨ ਤਿੰਨ ਚਾਰ ਰਾਤਾਂ ਦਾ ਹੋ ਗਈਆਂ ਬਈ ਰਾਤ ਰਾਤ ਨੂੰ ਚੱਲਦੀ ਨੂੰ। ਅੱਜ ਦਿਖਾਉਣਾ ਜਾਦੂ ਬਈ ਤੁਹਾਡਾ। ਬਾਈ ਨੇ ਦੋ ਸ਼ਰਟਾਂ ਪਾ ਰੱਖੀਆਂ ਨੇ, ਕਣਕ ਵੱਢਦਾ ਦੇਖ ਲਾ, ਮਸ਼ੀਨ ਲੱਗ ਰਹੀ ਆਪਣੀ। ਦੋ ਸ਼ਰਟਾਂ, ਮੌਸਮ ਦੇਖ ਲਓ ਕਿੰਨਾ ਫਰਕ ਪੈ ਗਿਆ ਗਰਮੀ ਸਰਦੀ ਦਾ, ਦੋ ਦੋ ਸ਼ਰਟਾਂ ਪਾ ਕੇ ਬਣਾਉਂਦਾ। ਜਿਹੜੇ ਰਹਿੰਦੀ ਆ ਮਾੜੀ ਮੋਟੀ ਮਗਰੋਂ ਚੱਕੀ ਜਾਂਦੇ ਨੇ ਬਾਈ, ਚੱਲੀ ਜਾਂਦੀ ਆ ਆਪਣੀ ਰਾਣੀ। ਵੱਡੇ ਵੱਡੇ ਘੇਰੇ ਨੇ ਬਾਈ।